ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਦੁਰਗਾ ਵਨ ਸਿਰ ਉਪਰ ਮਰਨਾ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਦੂਰ ਗਵਨ ਸਿਰ ਉਪਰ ਮਰਨਾ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਜੋ ਦਿਨ ਆਵੇ ਸੋ ਦਿਨ ਜਾਈ, ਜੋ ਦਿਨ ਆਵੇ ਸੋ ਦਿਨ ਜਾਈ, ਕਰਨਾ ਕੂਚ ਰਹਿਣ ਤਿਰ ਨਾਹੀ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਕਿਆ ਤੂੰ ਸੋਇਆ ਜਾਗਿਆ ਨਾ, ਕਿਆ ਤੂੰ ਸੋਇਆ ਜਾਗਿਆ ਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਦੁਰਗਾ ਬਨ ਸਿਰ ਉਪਰ ਮਰਨਾ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਜਿਨ ਜੀਉ ਧੀਆ ਸੋ ਰਿਜ਼ਕ ਅੰਬਰਾਵੈ, ਜਿਨ ਜੀਉ ਧੀਆ ਸੋ ਰਿਜ਼ਕ ਅੰਬਰਾਵੈ। ਸਭ ਘਟ ਪੀਤਰ ਹਾਟ ਚਲਾਵੈ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਕਰ ਬੰਦਗੀ ਛਾੜ ਮੈਂ ਮੇਰਾ, ਕਰ ਬੰਦਗੀ ਛਾੜ ਮੈਂ ਮੇਰਾ, ਹਿਰਦੈ ਨਾਮ ਸਵਾਰ ਸਵੇਰਾ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਦੁਰਗਾ ਬਨ ਸਿਰ ਉਪਰ ਮਰਨਾ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ।
ਹਮ ਵੀ ਚੱਲਣਾ। ਜਨਮ ਸਿਰਾਨੋ ਸਨਾ ਸਵਾਰਾ, ਜਨਮ ਸਿਰਾਨੋ ਸਨਾ ਸਵਾਰਾ, ਅਧਿਆਰਾ। ਸੰਗ ਚਲਤ ਹੈ, ਸੰਗ ਚਲਤ ਹੈ ਹਮ ਵੀ ਚੱਲਣਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਾਹੀ ਦੁਨੀਆ ਫਨ ਖਾਨੇ। ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਗਵਨ ਸਿਰ ਉਪਰ ਮਰਨਾ, ਸੰਗ ਚਲਤ ਹੈ ਹਮ ਵੀ ਚੱਲਣਾ, ਸੰਗ ਚਲਤ ਹੈ ਹਮ ਵੀ ਚੱਲਣਾ। ਵਾਹਿਗੁਰੂ। ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਇ ਤੇਤੀ। ਆਪੋ ਆਪਣੀ ਬੁੱਧੀ ਦੇ ਮੁਤਾਬਕ ਸਭ ਨੇ ਮਾਤਾ ਜੀ ਨੂੰ ਸਰਧਾ ਦੇ ਫੁੱਲ ਭੇਟ ਕੀਤੇ ਨੇ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਚਲੇ ਜਾਣਾ ਹੈ, ਚਾਹੇ ਉਹਦਾ ਜੀਵਨ ਦੁੱਖਾਂ ਵਿੱਚ ਗੁਜ਼ਰ ਰਿਹਾ ਹੈ, ਚਾਹੇ ਸੁੱਖਾਂ ਵਿੱਚ ਗੁਜ਼ਰ ਰਿਹਾ ਹੈ, ਚਾਹੇ ਉਹ ਪਾਪੀ ਹੈ, ਚਾਹੇ ਉਹ ਪੁੰਨੀ ਹੈ, ਆਖਰ ਵਿੱਚ ਜਾਣਾ ਸਾਰਿਆਂ ਨੇ ਇੱਕੋ ਹੀ ਰਸਤੇ ਹੈ। ਪਰ ਉਹਦੇ ਜਾਣ ਦਾ ਪਤਾ ਕਿਵੇਂ ਲੱਗਣਾ ਹੈ?
ਉਹਦਾ ਤਿਆਰ ਪੁੰਨੀ ਤੇ ਪਾਪੀ ਦਾ ਫਰਕ ਕੀ ਹੈ? ਜੇ ਮੈਂ ਇੱਥੇ ਹੁਣ ਜ਼ਿਆਦਾ, ਕਿਉਂਕਿ ਆਪ ਨੂੰ ਪਤਾ ਹੀ ਹੈ ਕਿ ਤੁਹਾਨੂੰ ਬੈਠਿਆਂ ਨੂੰ ਸਾਰਿਆਂ ਨੂੰ ਬਹੁਤ ਸਮਾਂ ਹੋ ਗਿਆ। ਜੋ ਸਮਾਂ ਹੁੰਦਾ ਹੈ ਤਕਰੀਬਨ ਨਗਰਾਂ ਪਿੰਡਾਂ ਵਿੱਚ ਬਾਰਾਂ ਤੋਂ ਇੱਕ ਦਾ ਹੀ ਹੁੰਦਾ ਹੈ, ਪਰ ਇਹ ਇੱਕ ਸਾਧੂਆਂ ਦੇ ਅਸਥਾਨ 'ਤੇ ਹੋਣ ਕਰਕੇ ਔਰ ਐਸਾ ਗੁਰਮੁਖ ਪਰਿਵਾਰ ਜਿਨ੍ਹਾਂ ਨੇ ਹੁਣ ਜਦ ਤੋਂ ਉਹਨਾਂ ਨੂੰ ਸੋਝੀ ਆਈ, ਮੈਂ ਕਹੂੰਗਾ ਜਦ ਤੋਂ ਉਹਨਾਂ 'ਤੇ ਗੁਰੂ ਦੀ ਕਿਰਪਾ ਹੋਈ, ਜਦ ਤੋਂ ਉਹਨਾਂ ਦਾ ਉਹ ਕਰਮ ਕਰਮ ਅੰਕਰ ਪ੍ਰਗਟਿਓ ਭੇਟਿਓ ਪੁਰਖ ਰਸਕ ਵੈਰਾਗੀ। ਪੂਰਬ ਕਰਮ ਅੰਕਰ, ਜਾਂ ਕੋਈ ਪਿਛਲਾ ਚੰਗਾ ਬੀਜਿਆ ਬੀਜ ਉੱਗ ਜਾਵੇ, ਫਿਰ ਉਹਨੂੰ ਇੱਕ ਕਿਸੇ ਮਹਾਂਪੁਰਸ਼ ਦੀ ਸੰਗਤ ਹੋ ਜਾਂਦੀ ਹੈ। ਉਹ ਸੰਗਤ ਕਿੱਥੇ ਰਹਿ ਜਾਂਦੀ ਹੈ? ਆਓ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਅੱਜ ਉਹ ਮਾਤਾ, ਅੱਜ ਉਹ ਪਰਿਵਾਰ, ਦੁੱਖ ਤਾਂ ਬਹੁਤ ਦੇ ਸਿਰ 'ਤੇ ਆ ਜਾਂਦੇ ਨੇ ਜਿਹਨੂੰ ਜਿਹਨੂੰ, ਕਿਉਂਕਿ ਗੁਰਬਾਣੀ ਦੇ ਅੰਦਰ ਜਦੋਂ ਆਪਾਂ ਪੜ੍ਹਾਂਗੇ ਕਿ ਦੁੱਖ ਦੀਆਂ ਪੰਡਾਂ ਖੁੱਲ੍ਹੀਆਂ ਸੁੱਖ ਨਾ ਨਿਕਲਿਓ ਕੋਈ। ਅਸੀਂ ਸਾਰੇ ਕਹਿੰਦੇ ਹਾਂ, ਜਦੋਂ ਅਸੀਂ ਬਾਣੀ ਨਾਲ ਵਿਚਾਰ ਕਰਾਂਗੇ, ਜਿਹਨੂੰ ਮਰਜ਼ੀ ਦੇਖ ਲਿਓ, ਜੇ ਆਪਾਂ ਪੁੱਛਦੇ ਹਾਂ ਵੀ ਕੀ ਹਾਲ ਹੈ ਜੀ, ਬਹੁਤ ਵਧੀਆ, ਪੰਜ ਚਾਰ ਮਿੰਟ ਉਹਦੇ ਨਾਲ ਬਿਤਾਵਾਂਗੇ, ਫਿਰ ਉਹ ਆਪਣੇ ਜ਼ਿੰਦਗੀ ਦੇ ਦੁੱਖ ਤੁਹਾਡੇ ਸਾਹਮਣੇ ਰੱਖਣੇ ਸ਼ੁਰੂ ਕਰ ਦਿੰਦਾ, ਮੇਰੇ ਨਾਲ ਇਹ ਹੋਇਆ, ਮੇਰੇ ਨਾਲ ਆਹ ਹੋਇਆ, ਮੇਰੇ ਨਾਲ ਉਹ ਹੋਇਆ। ਅੱਜ ਇਸੇ ਇੱਕ ਸਟੋਰੀ ਦੇ ਵਿੱਚੋਂ ਮਾਤਾ ਅਮਰਜੀਤ ਕੌਰ, ਜਿਨ੍ਹਾਂ ਦਾ ਅੱਜ ਇਹ ਪਰਿਵਾਰ, ਜਿਨ੍ਹਾਂ ਨੇ ਅੱਜ ਉਹਨਾਂ ਦਾ ਭੋਗ ਦਾ ਸਮਾਂ, ਅੰਤਿਮ ਅਰਦਾਸ, ਉਹ ਸਮਾਂ ਕੈਸਾ ਸੀ ਮਾਤਾ ਜੀ ਦਾ। ਬੱਤੀਵਾਂ ਸਾਲ, ਪੰਜ ਬੱਚੇ ਉਹਨਾਂ ਦੇ, ਛੇਵਾਂ ਬੱਚਾ ਉਹਨਾਂ ਦੇ ਗਰਭ ਵਿੱਚ ਸੀ, ਉਹਨਾਂ ਦੇ ਸਿਰ ਦੇ ਸਾਈਂ ਦੀ ਮੌਤ ਹੋ ਗਈ। ਬੱਤੀ ਸਾਲ ਦੀ ਸਾਰੀ ਏਜ। ਉਹਨਾਂ ਦੁੱਖਾਂ ਸੁੱਖਾਂ ਦੇ ਸਾਂਝੀ ਹੁਣ ਉਹਦੇ ਕੋਈ ਰਿਸ਼ਤੇਦਾਰ, ਸਾਕ ਸੰਬੰਧੀ ਇੱਕੋ ਹੀ ਭਾਈ ਹਰਮਿੰਦਰ ਸਿੰਘ ਕਿਹਾ ਕਰਦੇ, ਉਹਨਾਂ ਦੇ ਮਾਮਾ ਜੀ ਇੱਕੋ ਹੀ ਬੈਠੇ ਨੇ ਜਿਹੜੇ ਉਹਨਾਂ ਨੇ ਜ਼ਿੰਦਗੀ ਨਿਭਾਉਣੀ ਕੀਤੀ। ਐਸੀ ਮਾਤਾ ਇੱਕ ਸਾਡੇ ਨਗਰ ਦੀ, ਉਹ ਸਰਪੰਚ ਵੀ ਰਹੇ, ਬੜੀ ਜਾਇਦਾਦ ਵਾਲੇ, ਉਹ ਸੋਲ੍ਹਵੇਂ ਸਤਾਰ੍ਹਵੇਂ ਸਾਲ ਦੇ ਵਿੱਚ ਉਹਦੇ ਸਿਰ ਦੇ ਸਾਈਂ ਨੇ ਚਲੇ ਜਾਣਾ, ਉਹਦੇ ਵੀ ਗਰਭ ਵਿੱਚ ਸੀ ਬੱਚੇ, ਉਹਨਾਂ ਨੇ ਬਾਅਦ ਵਿੱਚ ਜਨਮ ਲਿਆ। ਜਦੋਂ ਅਸੀਂ ਕਿਸੇ ਗੱਲ ਕਰਨੀ ਵੀ ਫਲਾਨਾ ਮਹਾਂਪੁਰਸ਼, ਉਹ ਫਲਾਨਾ ਮਹਾਂਪੁਰਸ਼, ਉਹਨੇ ਕਹਿਣਾ ਮੇਰੇ ਤੋਂ ਵੱਡਾ ਕੋਈ ਮਹਾਂਪੁਰਸ਼ ਨਹੀਂ। ਮੈਂ ਸੋਲ੍ਹਵੇਂ ਸਤਾਰ੍ਹਵੇਂ ਸਾਲ ਦੇ ਵਿੱਚ ਰੰਡੀ ਹੋ ਗਈ ਸੀ, ਮੈਂ ਸਾਧੂਆਂ ਵਾਲਾ ਜੀਵਨ ਗੁਜ਼ਾਰਿਆ। ਉਹ ਜੀਵਨ ਮਾਤਾ ਅਮਰਜੀਤ ਕੌਰ ਨੇ ਗੁਜ਼ਾਰਿਆ।
ਉਹਦੇ ਵਰਗਾ ਕੋਈ ਮਹਾਂਪੁਰਸ਼ ਨਹੀਂ ਹੋਣਾ। ਅਸੀਂ ਗੱਲਾਂ ਭਾਵੇਂ ਦੀ ਅੱਜ ਵੱਧ ਗੁਰਬਾਣੀ ਨਾਲ ਕਰ ਲਈਏ, ਥੋੜ੍ਹੀਆਂ ਕਰ ਲਈਏ, ਪਰ ਬੀਬੀਓ ਭੈਣੋ, ਜੇ ਕਿਸੇ ਦਾ ਪਰਿਵਾਰ, ਜੇ ਕਿਸੇ ਨੂੰ ਮਾਂ ਮਿਲ ਜਾਏ ਨਾ, ਮਾਣ ਮਾਂ ਕਹਿਣਾ ਸੌਖਾ ਹੈ, ਮਾਂ ਬਣ ਵੀ ਜਾਣਗੀਆਂ, ਪਰ ਮਾਂ ਦੇ ਫਰਜ਼ ਹਰ ਇੱਕ ਪੂਰੇ ਨਹੀਂ ਘੁਮਾ ਸਕਦਾ। ਮਾਂ ਦੇ ਫਰਜ਼ ਕੀ ਹੁੰਦੇ ਨੇ? ਉਸ ਮਾਂ ਨੇ, ਮੈਂ ਦਾਸ ਨੂੰ ਜੋ ਉਹਨਾਂ ਨੇ ਸਟੋਰੀ ਸੁਣਾਈ, ਮੈਂ ਪਰਿਵਾਰ ਤੋਂ ਕੋਈ ਆਗਿਆ ਨਹੀਂ ਮੰਗੀ ਵੀ ਮੈਂ ਸੁਣਾਵਾਂ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠਿਆ ਉਹ ਮਾਂ ਨੇ ਕਿਹਾ, ਮੈਂ ਲੋਕਾਂ ਦੇ ਕੱਪੜੇ ਸਿਉਂ ਕੇ ਘਰ ਦਾ ਗੁਜ਼ਾਰਾ ਕੀਤਾ ਔਰ ਜ਼ਮੀਨ ਦੀ ਆਮਦਨ ਨਾਲ ਮੈਂ ਆਪਣੇ ਛੇ ਬੱਚਿਆਂ ਨੂੰ ਪੜ੍ਹਾਇਆ, ਛੇ ਬੱਚਿਆਂ ਨੂੰ। ਅੱਜ ਇਹ ਉਹ ਬੀਬੀ ਦੀਆਂ ਦੋਏ ਵੱਡੀਆਂ ਭੈਣਾਂ ਟੀ ਵੱਡੀਆਂ ਕੁੜੀਆਂ ਟੀਚਰ ਨੇ, ਔਰ ਵੱਡਾ ਬੇਟਾ ਚੜ੍ਹਾਈ ਕਰ ਗਿਆ ਸੀ ਜਿਹੜਾ ਬਹੁਤ ਪੜ੍ਹਿਆ ਸੀ, ਡਿਗਰੀ ਸੀ ਉਹਦੇ ਕੋਲ। ਉਦੋਂ ਛੋਟੇ ਨੂੰ ਘੱਟ ਪੜ੍ਹਿਆ, ਭਾਈ ਹਰਮਿੰਦਰ ਸਿੰਘ ਕੋਲੇ ਡਿਗਰੀ। ਉਦੋਂ ਸਾਰਿਆਂ ਨਾਲੋਂ ਛੋਟਾ ਜਿਹਨੇ ਬਾਅਦ ਵਿੱਚ ਜਨਮ ਲਿਆ, ਉਹ ਅੱਜ ਸਾਇੰਸ ਟੀਚਰ ਹੈ, ਲੈਕਚਰਰ ਬਣਿਆ। ਉਹਨੇ ਛੇਆਂ ਨੂੰ ਬੱਚਿਆਂ ਨੂੰ ਪੜ੍ਹਾਇਆ ਉਸ ਮਾਂ ਨੇ। ਉਹਨੇ ਇਤਨੀ ਮੁਸ਼ੱਕਤ ਕੀਤੀ। ਉਹਨੇ ਇੱਕ ਕਹਿਣਾ, ਚਰਨਜੀਤ ਅਸੀਂ ਤਾਂ ਕਾਮਰੇਡ ਹੁੰਦੇ ਸੀ, ਕਾਮਰੇਡ ਸਾਡਾ ਇਲਾਕਾ, ਸਾਡੇ ਤਾਂ ਘਰੇ ਇੱਕ ਆ ਗੁਰਪਾਲ ਆ ਗਈ ਗਿੱਲਾ ਨਗਰ ਤੋਂ ਜਿਹੜੀ ਇੱਥੇ ਹੁਣ ਸਾਰਿਆਂ ਦੇ ਵਿੱਚ ਸਾਨੂੰ ਸੇਵਾ ਕਰ ਰਹੀ ਹੈ। ਇਹਨੇ ਸਾਨੂੰ ਕੋਈ ਰੱਬ ਦਾ ਰਸਤਾ ਦੱਸਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਹੁੰਦਾ ਵੀ ਰੱਬ ਦਾ ਰਸਤਾ ਕੀ ਹੈ। ਹਾਂ, ਆਪਣੀ ਜ਼ਿੰਦਗੀ ਜਿਉਣ ਦਾ, ਸੱਚਾਈ 'ਤੇ ਚੱਲਣ ਦਾ, ਆਪਣਾ ਮਰ ਜੀਵਨ ਕਰਕੇ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਾਈ, ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ। ਭਾਈ ਹਰਮਿੰਦਰ ਸਿੰਘ ਨੇ ਸਿਰੇ ਦਾ ਸਕੂਲ ਚਲਾਇਆ, ਭਾਵੇਂ ਉਹ ਵਿਦੇਸ਼ ਵੀ ਚਲਿਆ ਗਿਆ, ਉਹ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ, ਵਿਦੇਸ਼ 'ਚੋਂ ਜਾ ਕੇ ਆ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ, ਪਰ ਵਾਹਿਗੁਰੂ ਨੂੰ ਭਾਉਂਦਾ ਸੀ ਕਿ ਤੈਂ ਤਾਂ ਸੇਵਾ ਹੀ ਆ ਸੰਗਤ ਦੀ, ਲੋਕਾਂ ਦੀ ਕਰਨੀ ਆ। ਭਾਵੇਂ ਉਦੋਂ ਵੀ ਸੇਵਾ ਹੀ ਸੀ ਉਹਦੀ, ਉਹ ਅੰਦਰੋਂ ਸੱਚੇ, ਭਾਵੇਂ ਉਹ ਗੁਰੂ ਘਰ ਨਹੀਂ ਸੀ ਜਾਂਦੇ, ਭਾਵੇਂ ਉਹ ਕਿਸੇ ਮਹਾਂਪੁਰਖ ਦੀ ਸੰਗਤ ਨਹੀਂ ਸੀ ਕਰਦੇ, ਪਰ ਉਹਨਾਂ ਦਾ ਹਿਰਦਾ ਸਦਾ ਰੱਬ ਨਾਲ ਇਸ ਕਰਕੇ ਜੁੜਿਆ ਸੀ, ਉਹ ਇਨਸਾਨ ਨੂੰ ਇਨਸਾਨੀਅਤ ਸਮਝਦੇ ਸੀ, ਇਨਸਾਨ ਦੀ ਸੇਵਾ। ਅੱਜ ਜੇ ਮੈਂ ਜ਼ਿਆਦਾ ਬੋਲਾਂ ਇੱਥੇ ਵੀ ਜੋ ਬੱਚੇ ਸਾਡੇ ਕੋਲੇ ਗਰੀਬ ਬੱਚੇ ਰਹਿੰਦੇ ਨੇ, ਬੀਬੀਆਂ ਬੱਚੇ, ਜੋ ਇਹਨਾਂ ਦੀ ਉਹ ਸਰੀਰਕ ਤੌਰ 'ਤੇ ਸੇਵਾ ਕਰਦੇ ਨੇ, ਉਹਨਾਂ ਦੇ ਮਾਂ ਬਾਪ ਜਾਂ ਆਪਾਂ ਪੈਸੇ ਦੇ ਕੇ ਵੀ ਨਹੀਂ ਕਰਵਾ ਸਕਦੇ, ਨਾਲੇ ਉਹਨਾਂ ਦਾ ਆਪਦਾ ਨਹੀਂ ਇਹਨਾਂ 'ਚ ਕੋਈ ਬੱਚਾ ਹੈਗਾ।
ਉਸ ਮਾਂ ਦਾ ਅੱਜ ਭੋਗ ਹੈ। ਉਹ ਪਰਿਵਾਰ ਜਿਹਦੀਆਂ ਉਹ ਮਾਂ ਦੀਆਂ ਰਹਿਮਤਾਂ ਦੇ ਨਾਲ ਇਹ ਅੱਜ ਘੁੱਗ ਵਸਦਾ ਪਰਿਵਾਰ ਤੁਹਾਡੇ ਵਿੱਚ ਮਾਣ ਪਾ ਰਿਹਾ ਹੈ। ਕਿਉਂ ਮਾਣ ਪਾ ਰਿਹਾ? ਉਹ ਮੇਰੇ ਅੱਖੀਂ ਦੇਖਦੀਆਂ ਗੱਲਾਂ ਵੀ ਸੇਵਾ ਲਈ ਸਾਰੇ ਬੋਲ ਗਏ ਨੇ ਕਿ ਉਹਨਾਂ ਨੇ ਆਪਣੇ ਹੱਥੀਂ, ਡਾਕਟਰਾਂ ਨੇ ਕਹਿ ਵੀ ਦਿੱਤਾ ਸੀ ਵੀ ਮਾਤਾ ਤੇਰਾ ਹਾਰਟ ਇੰਨਾ ਕੁ ਹੀ ਹੈ, ਤੂੰ ਆਰਾਮ ਕਰ ਲਿਆ ਕਰ, ਕਿਉਂਕਿ ਮੇਰੇ ਤਾਂ ਅੱਖੀਂ ਦੇਖਿਆ। ਮੇਰੇ ਤਾਂ ਹੁਣ ਬੱਚਿਆਂ ਦੇ ਵਿਆਹ ਸੀ, ਜਿਸ ਬੱਚਿਆਂ ਦੇ ਮੈਨੂੰ ਗੁਰਪਾਲ ਨੇ ਦੱਸਿਆ, ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ, ਜਾਗੋ ਸੀ, ਮੇਰੇ ਮੁੰਡਿਆਂ ਨੂੰ ਦੋਵਾਂ ਨੂੰ ਫੜ ਕੇ ਕਹਿੰਦੀ ਮੇਰੇ ਪੁੱਤੋ ਤੁਹਾਡਾ ਵਿਆਹ ਹੋਵੇ, ਤੁਸੀਂ ਮੇਰੇ ਨਾਲ ਫੋਟੋ ਹੀ ਨਾ ਖਿਚਾਵੋ। ਫੋਟੋਗ੍ਰਾਫਰ ਸੱਦ ਕੇ ਉਹਨਾਂ ਨੇ ਫੋਟੋ ਖਿਚਾਈ, ਅਜੇ ਆ ਜੂਗੀ, ਪਰਿਵਾਰ ਨੂੰ ਦੇਵਾਂਗੇ ਫੋਟੋ। ਉਹ ਬਹੁਤ, ਕਿਉਂਕਿ ਆਪ ਵਿਆਹ ਤੋਂ ਬਾਅਦ ਉਹਨਾਂ ਨੇ ਜਾਣਾ ਸੀ, ਅਸੀਂ ਮੰਗਣਾ ਕਰਨ ਚਲੇ ਗਏ ਸਾਰੀਆਂ ਮਾਈਆਂ ਨਾਲ, ਜਿਹੜੀਆਂ ਪੰਜ ਚਾਰ ਉੱਥੇ ਸੀਗੀਆਂ ਉਹਨਾਂ ਨੂੰ ਪਹਿਲਾਂ ਹੀ ਦੱਸ ਗਈ ਵੀ ਹੁਣ ਮੇਰਾ ਸਮਾਂ ਥੋੜ੍ਹਾ ਹੀ ਰਹਿ ਗਿਆ, ਮੈਂ ਤਾਂ ਹੁਣ ਜਾਣ ਵਾਲੀ ਹਾਂ। ਨਾਲੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਦੱਸੀਆਂ ਔਰ ਨਾਲੇ ਇੱਕ ਗੱਲ ਕਹਿਤੀ ਵੀ ਮੇਰੇ ਥੋੜ੍ਹੇ ਦਿਨ ਰਹਿੰਦੇ ਨੇ, ਮੈਂ ਹੁਣ ਚਲੀ ਜਾਣਾ। ਇਹ ਮਹਾਂਪੁਰਸ਼ ਤੋਂ ਘੱਟ ਸੀ, ਕਿਉਂਕਿ ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਇੱਕ ਮਿੰਟ 'ਚ ਇੱਕ ਗੱਲ ਹੋਰ ਕਰ ਜਾਣੀ ਆ। ਅੱਜ ਉਹ ਮਾਤਾ ਦਾ ਭੋਗ ਨਹੀਂ ਪੈ ਰਿਹਾ। ਸਾਨੂੰ ਇੱਕ ਜ਼ਰੂਰਤ ਸੀ ਇਸ ਜਗ੍ਹਾ ਦੇ ਵਿੱਚ, ਇੱਕ ਪੈਲੀ ਰਹਿੰਦੀ ਸੀ, ਉਹ ਸਾਡੇ ਬਾਲੇਵਾਲ ਤੋਂ ਸਾਡੇ ਸਾਥੀ ਇੱਕ ਮਹਾਂਪੁਰਸ਼ ਬਣੇ ਨੇ ਇੰਦੌਰ, ਉਹਨਾਂ ਦੀ ਉਹ ਜਗ੍ਹਾ ਸੀ। ਉਹਨਾਂ ਨੂੰ ਬੇਨਤੀ ਕਰਕੇ ਆਪ ਮੇਰੇ ਸਾਹਮਣੇ ਬੈਠੇ ਭਾਈ ਹਰਬੰਸ ਸਿੰਘ ਕੀਨੀਆ ਬਾਲੇਵਾਲ ਤੋਂ ਔਰ ਸਰਪੰਚ ਸਾਹਿਬ, ਇਹਨਾਂ ਨੇ ਮਿਲ ਕੇ ਉਹ ਜ਼ਮੀਨ ਦਾ ਸੌਦਾ ਕਰਾਇਆ ਔਰ ਗੁਰਦੁਆਰਾ ਸਾਹਿਬ ਨੇ ਉਹ ਨਾ ਹੋ ਗਈ ਹੈ। ਉਹਨਾਂ ਦੀ ਬੜੀ ਸਾਰਿਆਂ ਦੀ ਕਿਰਪਾ। ਅੱਜ ਉਸ ਸਥਾਨ 'ਤੇ ਹੋਣ ਕਰਕੇ ਅੱਜ ਉਹ ਮਾਤਾ ਜੀ ਦੇ ਭੋਗ 'ਤੇ ਉੱਥੇ ਵਿਦਿਆਲੇ ਦਾ ਨਿਰਮਾਣ ਹੋਣ ਜਾ ਰਿਹਾ ਹੈ, ਜਿਸ ਵਿਦਿਆਲੇ ਦੇ ਵਿੱਚ ਮਾਤਾ ਜੀ ਦੇ ਦੋ ਦੋਹਤਿਆਂ ਵੱਲੋਂ ਤੇ ਦੋ ਪੋਤਿਆਂ ਵੱਲੋਂ ਚਾਰ ਕਮਰਿਆਂ ਦੀਆਂ ਅੱਜ ਅਰਦਾਸਾਂ ਆ ਚੁੱਕੀਆਂ ਨੇ ਇੱਥੇ। ਅੱਜ ਇਹ ਮਾਤਾ ਦਾ ਭੋਗ ਨਹੀਂ, ਅੱਜ ਉਹਨਾਂ ਸੱਜਣਾ ਵਾਸਤੇ ਜਿਹੜੇ ਕਦੇ ਰੱਬ ਦਾ ਸੁਨੇਹਾ ਦਿਆ ਕਰਨਗੇ, ਬਾਣੀ ਪੜ੍ਹਿਆ ਕਰਨਗੇ, ਕੀਰਤਨ ਕਰਿਆ ਕਰਨਗੇ, ਉੱਚੀ ਵਿੱਦਿਆ ਪ੍ਰਾਪਤ ਕਰਨਗੇ, ਅੱਜ ਉਹਨਾਂ ਦਾ ਨਿਰਮਾਣ ਹੋ ਜਾ ਰਿਹਾ। ਕਿਹਦੇ ਕਰਕੇ? ਮਾਤਾ ਅਮਰਜੀਤ ਕੌਰ ਕਰਕੇ। ਅੱਜ ਉਸ ਪਰਿਵਾਰ ਨੂੰ ਮੈਂ ਕਹਿਣਾ ਇਹ ਭੋਗ, ਇਹ ਤਾਂ ਉਹ ਜੀਵਨ ਦਾਨ ਦੇਣ ਵਾਲਾ ਹੈ ਕਿ ਜਿਹੜਾ ਰਹਿੰਦੀ ਜ਼ਿੰਦਗੀ ਤੱਕ ਤੁਹਾਡੇ ਸਾਡੇ ਕੰਮ ਆਉਣ ਵਾਲੇ, ਗਰੀਬਾਂ ਅਮੀਰਾਂ ਦੇ ਕੰਮ ਆਉਣ ਵਾਲਾ ਉਹ ਵਿਦਿਆਲਾ ਬਣ ਰਿਹਾ ਇੱਕ ਮਹਾਂਪੁਰਸ਼ ਦੇ ਸਥਾਨ 'ਤੇ, ਜਿਹੜੇ ਉਹਨਾਂ ਦੇ ਕਹੇ ਹੋਏ ਬਚਨ ਇਸ ਜਗ੍ਹਾ 'ਤੇ ਬੈਠ ਕੇ ਹੀ ਕਹੇ ਹੋਏ ਬਚਨ ਅੱਜ ਸਾਰੇ ਹੀ ਪੂਰਨ ਹੋ ਰਹੇ ਨੇ ਤੁਹਾਡੇ ਸਾਹਮਣੇ। ਲੰਗਰ ਰੋਡ ਦੇ ਉੱਤੇ ਚੱਲ ਰਹੇ ਚੱਲ ਰਹੇ ਆ ਸਿੰਘਾਂ ਸ਼ਹੀਦਾਂ ਦੇ, ਸਤਿਗੁਰਾਂ ਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਗੁਜਰੀ ਸਾਹਿਬ ਦੇ ਔਰ ਸਾਹਿਬਜ਼ਾਦਿਆਂ ਦੇ ਨਾਮ ਤੇ ਉਹ ਲੰਗਰ ਆਪ ਬਾਹਰ ਛਕ ਰਹੇ ਹੋ। ਬਾਬਾ ਧੰਨ ਬਾਬਾ ਅਤਰ ਸਿੰਘ ਮਹਾਰਾਜ ਦੀ ਬਖਸ਼ੀ ਇਹ ਧਰਤੀ। ਜਿਹੜਾ ਖੂਹ ਹੈ ਨਾ ਪਿੱਛੇ, ਜਦੋਂ ਬਾਲੇਵਾਲ ਦੀ ਸੰਗਤ ਦੇ ਆ ਕੇ ਇੱਥੇ ਨਗਰ ਵਿੱਚ ਆਏ, ਦੇਖਿਆ ਵੀ ਗਰੀਬੀ ਬਹੁਤ ਹੈ। ਸੰਤ ਮਹਾਰਾਜ ਨੇ ਕਿਹਾ, ਭਾਈ ਸੱਜਣੋ, ਜੇ ਤੁਸੀਂ ਨਾ ਇਹ ਗਰੀਬੀ ਚੁੱਕਣੀ ਹੈ, ਤੁਸੀਂ ਪਹਿਲਾਂ ਆਪਣੀਆਂ ਜ਼ਮੀਨਾਂ, ਉਦੋਂ ਆਪਣੇ ਹੋਈ ਨਹੀਂ ਸੀ ਹੋਈ ਮੁਰੱਬਾਬੰਦੀ, ਕਿਸੇ ਦਾ ਖੇਤ ਕਿਤੇ ਪਿਆ ਸੀ, ਕਿਸੇ ਦਾ ਕਿਤੇ ਪਿਆ ਸੀ। ਉਹਨਾਂ ਖੇਤਾਂ ਨੂੰ ਇਕੱਠੇ ਕਰਾ ਕੇ ਉਹਨਾਂ ਦੇ ਖੂਹ ਲਵਾਏ ਬਾਲੇਵਾਲ ਸੰਤ ਮਹਾਰਾਜ ਨੇ ਆਪ ਆਪ ਖੂਹ ਲਵਾਏ ਨੇ। ਆਹ ਖੂਹ ਉਹਨਾਂ ਵਿੱਚੋਂ ਨੇ, ਪੰਜ ਚਾਰ ਖੂਹ ਇੱਥੇ ਨੇੜੇ ਨੇੜੇ ਪਿੰਡ ਦੇ। ਇਹ ਐਵੇਂ ਨਹੀਂ ਧਰਤੀ ਦੇ ਭਾਗ ਜਾਗੇ, ਮਹਾਂਪੁਰਸ਼ਾਂ ਨੇ ਐਵੇਂ ਨਹੀਂ ਆ ਕੇ ਉਰੇ ਝੰਡਾ ਗੱਡਿਆ, ਐਵੇਂ ਨਹੀਂ। ਉਹ ਕੌਣ ਜੱਟ ਆਪਦਾ ਦਿਲ ਇੱਕ ਜ਼ਮੀਨ ਰੋਡ ਦੇ ਉੱਤੇ ਹੋਵੇ ਕੌਣ ਦੇ ਦੂਗਾ? ਇਹ ਇੱਕ ਧਰਤੀ ਦਾ ਪੁੰਨ ਫਲ ਬੀਜਿਆ ਸਾਡੇ ਸਾਹਮਣੇ ਆਇਆ ਔਰ ਇੱਥੇ ਇਹ ਸਥਾਨ ਬਣਿਆ, ਸਤ ਸੰਗਤ ਹੋ ਰਹੀ ਹੈ। ਗਰੀਬਾਂ ਅਮੀਰਾਂ ਵਾਸਤੇ ਇਹ ਦਰਵਾਜ਼ੇ ਖੁੱਲ੍ਹੇ ਹੋਏ ਰਹੇ ਨੇ, ਲੰਗਰ ਚੱਲ ਰਹੇ ਨੇ ਔਰ ਤੁਹਾਡੀ ਸੇਵਾ ਵਿੱਚ ਇਹ ਤਤਪਰ ਹੋਏ ਹੋਏ ਨੇ ਸਾਡੇ ਸਤਿਕਾਰਯੋਗ ਸੰਤ ਕੁਲਦੀਪ ਸਿੰਘ ਜੀ ਮੋਹਣੀ। ਮਹਾਂਪੁਰਸ਼ਾਂ ਨੇ ਇੱਕੋ ਹੀ ਵਚਨ ਕੀਤਾ ਸੀ ਵੀ ਐਸਾ ਸਾਧੂ ਬਣੇ ਜਿਹਦੀਆਂ ਸੰਪਰਦਾਵਾਂ ਚੱਲਣ। ਅੱਜ ਉਹਨਾਂ ਦੇ ਕਹੇ ਹੋਏ ਬਚਨ, ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਮਹਾਨ ਕੀਰਤਨ ਦੇ ਔਰ ਸੇਵਾ ਦੇ ਵਿੱਚ ਐਨ ਛਾਤੀਆਂ ਡਾਹ ਕੇ ਕੰਮ ਕਰਨ ਵਾਲੇ ਮਹੰਤ ਬਲਜੀਤ ਦਾਸ ਜੀ ਔਰ ਸਾਰਿਆਂ ਦੇ ਨਾਲ ਮਿਲ ਕੇ ਇਸ ਸਥਾਨ ਦੇ ਉੱਤੇ ਏਡੀ ਵੱਡੀ ਸੇਵਾ। ਔਰ ਨਾਲ ਹੀ ਮੈਂ ਤੁਹਾਨੂੰ ਇਸੇ ਵਾਸਤੇ ਅੱਜ ਦੱਸਣ ਜਾ ਰਿਹਾ ਸੀ ਕਿ ਅੱਜ ਮਾਤਾ ਅਮਰਜੀਤ ਕੌਰ ਸਾਡੇ ਸਤਿਕਾਰਯੋਗ ਮਾਤਾ ਦਾ ਭੋਗ ਹੀ ਨਹੀਂ, ਅੱਜ ਨਵਾਂ ਨਿਰਮਾਣ ਹੋਣ ਜਾ ਰਿਹਾ ਹੈ। ਉਹ ਵਿਦਿਆ ਵਿਦਿਆਲਾ ਗੁਰਮਤਿ ਵਿਦਿਆਲਿਆ ਜਿਹਦੇ ਅੱਜ ਨਿਰਮਾਣ ਹੋਣਾ ਹੈ ਔਰ ਉਹਦੇ ਚਾਰ ਕਮਰੇ ਮਾਤਾ ਦੇ ਦੋ ਦੋਹਤਿਆਂ ਵੱਲੋਂ ਔਰ ਦੋ ਪੋਤਿਆਂ ਵੱਲੋਂ, ਬਰਾੜ ਪਰਿਵਾਰ ਤੇ ਆਹ ਗਿੱਲ ਪਰਿਵਾਰ ਉਹਨਾਂ ਵੱਲੋਂ ਆ ਗਏ ਨੇ। ਬਾਕੀ ਪੰਜਵਾਂ ਕਮਰਾ ਇੱਕ ਸਾਡੇ ਸਤਿਕਾਰਯੋਗ ਬਿਰਦੀ ਪਰਿਵਾਰ ਭੋਗੀਵਾਲ ਵਾਲੇ ਕੈਨੇਡਾ, ਉਹਨਾਂ ਵੱਲੋਂ ਹਾਂ ਹੋ ਚੁੱਕੀ ਹੈ। ਉਹਨਾਂ ਨੇ ਇਹਦੇ ਵਿੱਚ ਅੱਜ ਹੀ ਹਿੱਸਾ ਪਾ ਦਿੱਤਾ, ਉਹ ਪਰਿਵਾਰ ਦਾ ਵੀ ਬਹੁਤ ਧੰਨਵਾਦ। ਆਓ ਅੱਜ ਆਪਾਂ ਐਸੀ ਮਾਤਾ, ਐਸਾ ਜੀਵਨ, ਹੁਣ ਮੈਂ ਉਹਨਾਂ ਦੇ ਜੀਵਨ ਬਾਰੇ ਜੇ ਬੋਲੂੰ ਸਮਾਂ ਬਹੁਤ ਹੋ ਜੂ। ਮਾਤਾ ਇੱਥੇ ਮੇਰਾ ਭਾਵੇਂ ਦੀ ਉਹ ਇਤਿਹਾਸਕ ਨਹੀਂ, ਪਰ ਤੁਹਾਡੇ ਇੱਕ ਗਿਆਨਵਾਨ ਮਨੁੱਖਾਂ ਦੇ ਗਿਆਨ ਲੈਣ ਵਾਸਤੇ ਸਾਨੂੰ ਵਿਅਕਤੀਆਂ ਦੇ ਕਿਤਾਬਾਂ ਦੇ ਵਿੱਚ ਮਿਲੂਗਾ। ਬੀਰਬਲ ਦੀ ਮਾਤਾ ਨੂੰ ਬੀਰਬਲ ਨੇ ਪੁੱਛਿਆ, ਮਾਤਾ ਮੈਂ ਜੋ ਰਾਜੇ ਵੱਲੋਂ ਮੈਨੂੰ ਤਨਖਾਹ ਮਿਲਦੀ ਹੈ, ਮੈਨੂੰ ਪੈਸੇ ਆਉਂਦੇ ਨੇ ਔਰ ਮੈਂ ਸਾਰਾ ਕੁਝ ਤੈਨੂੰ ਅਰਪਣ ਕਰ ਦਿੰਦਾ ਮਾਂ, ਕੀ ਮੈਂ ਤੇਰਾ ਦੇਣ ਦੇ ਦਿੱਤਾ? ਮਾਤਾ ਨੇ ਇੱਕ ਦਿਨ ਜਦੋਂ ਨਾ ਹਟਿਆ ਕਹਿਣੋਂ, ਇੱਕ ਦਿਨ ਕਹਿੰਦੀ, ਬਹਿ ਜਾ ਪੁੱਤ, ਤੂੰ ਮੇਰਾ ਦੇਣ ਸੱਤ ਜਨਮ ਨਹੀਂ ਦੇ ਸਕਦਾ। ਉਹ ਕਹਿੰਦਾ, ਬੀਰਬਲ ਕਹਿੰਦਾ, ਮਾਤਾ ਕਿਉਂ? ਕਹਿੰਦੇ ਜਦੋਂ ਤੇਰੇ ਤੈਂ ਜਨਮ ਲੈਣਾ ਸੀ ਨਾ, ਤੈਂ ਜਨਮ ਲੈਣਾ ਸੀ, ਤੇਰੇ ਪਿਤਾ ਨੂੰ ਇੱਕ ਪੰਡਤ ਨੇ ਕਹਿਤਾ ਸੀ ਵੀ ਜੇ ਅਗਰ ਤੂੰ ਇੰਨੇ ਵਜੇ ਜਨਮ ਲਵੇਂ ਤਾਂ ਐਡਾ ਵੱਡਾ ਇਹ ਬੰਦਾ ਬਣੂਗਾ, ਸਾਰੀ ਦੁਨੀਆ ਇਹਨੂੰ ਮੰਨੂਗੀ, ਵਿਦਵਾਨ ਬਣੂਗਾ। ਕਹਿੰਦੀ ਮੈਂ ਤੇਰੇ ਪਿਤਾ ਨੂੰ ਕਿਹਾ ਵੀ ਮੈਂ ਬੱਚੇ ਨੂੰ ਇੰਨੇ ਵਜੇ ਜਨਮ ਦੇਣਾ, ਉਹਨੇ ਮੇਰੀਆਂ ਲੱਤਾਂ ਨੂੰ ਰੱਸਾ ਬੰਨ੍ਹ ਕੇ ਲਟੈਣ ਨਾਲ ਪਾਤਾ ਸੀ। ਮੈਂ ਉਹ ਤਕਲੀਫਾਂ ਤੇਰੇ ਲਈ ਝੱਲੀਆਂ, ਤੈਨੂੰ ਓਨੇ ਵਜੇ ਜਨਮ ਦਿੱਤਾ ਜਿੰਨੀ ਦੇਰ ਜਿੰਨਾ ਉਸ ਪੰਡਤ ਨੇ ਮੈਨੂੰ ਕਿਹਾ ਸੀ। ਉਹਦੀ ਸਾਖੀ ਆਉਂਦੀ ਹੈ, ਇੱਕ ਪ੍ਰਮਾਣ ਤੁਹਾਨੂੰ ਦਿੱਤਾ ਵੀ ਮਾਵਾਂ ਐਵੇਂ ਨਹੀਂ ਹੁੰਦੀਆਂ। ਹਰ ਇੱਕ ਮਾਂ ਆਪਦੇ ਮਾਂ ਆਪਣੇ ਬੱਚੇ ਵਾਸਤੇ, ਆਪਣੇ ਪੁੱਤ ਵਾਸਤੇ, ਧੀ ਵਾਸਤੇ ਚੰਗੇ ਕਰਮ ਲਿਖਾਉਣ ਦੀ ਕੋਸ਼ਿਸ਼ ਕਰਦੀ ਹੈ। ਉਹਦੇ ਵਿੱਚੋਂ ਇੱਕ ਮਾਂ ਕੌਣ ਸੀ? ਮਾਤਾ ਅਮਰਜੀਤ ਕੌਰ ਸੀ, ਜਿਨ੍ਹਾਂ ਦਾ ਦੇਣ ਇਹ ਪਰਿਵਾਰ ਨਹੀਂ ਦੇ ਸਕਦਾ। ਪਰ ਅੱਜ ਉਹ ਪਰਿਵਾਰ ਗੁਰੂ ਘਰ ਨਾਲ ਮਿਲ ਕੇ ਜਿੱਥੇ ਆਪਣੇ ਪਰਿਵਾਰ ਨੂੰ ਪਾਲਦੇ ਨੇ, ਉੱਥੇ ਆ ਸਾਰੇ ਧਾਰਮਿਕ ਅਸਥਾਨ ਦੀ ਸੇਵਾ ਭਾਈ ਹਰਮਿੰਦਰ ਸਿੰਘ ਦੇ ਹੱਥ ਵਿੱਚ ਹੈ, ਉਹ ਕਰ ਰਹੇ ਨੇ। ਆਓ ਇਹਦੇ 'ਤੇ ਸਾਰੇ ਮਹਾਂਪੁਰਸ਼ਾਂ ਨੇ ਡੋਰੀਆਂ ਛੱਡੀਆਂ ਹੋਈਆਂ ਨੇ, ਭਾਈ ਤੈਂ ਕਰਨਾ, ਅਸੀਂ ਤਾਂ ਤੇਰੀ ਪੈਸੇ ਵੱਲੋਂ ਆਈ ਸੰਗਤ ਵੱਲੋਂ ਤੇਰੀ ਮਦਦ ਕਰਨੀ ਆ, ਬਾਕੀ ਤੂੰ ਸਾਂਭਣਾ, ਕੀ ਕਰਨਾ ਕੀ ਨਹੀਂ ਕਰਨਾ। ਉਹ ਰਾਤ ਨੂੰ ਸੌਵੇਂ ਨਾ ਸੌਵੇਂ, ਉਹ ਆਪਣਾ ਲੰਗਰ ਬਣਾਉਣ ਵਾਲੇ ਆ ਗਏ ਠੀਕ ਹੈ, ਨਹੀਂ ਆ ਗਏ ਤਾਂ ਕੜਸਾ ਵੀ ਉਹਦੇ ਹੱਥ ਵਿੱਚ ਹੋਣਾ। ਔਰ ਜੇ ਪਾਠੀ ਨਹੀਂ ਆਇਆ ਤਾਂ ਉਹਨੇ ਹੱਥ ਪੈਰ ਧੋ ਕੇ ਪਾਠ 'ਤੇ ਵੀ ਬੈਠ ਜਾਣਾ। ਭਾਈ ਇਹ ਸੇਵਾਵਾਂ ਹਰ ਇੱਕ ਨਹੀਂ ਕਿਸਮਤ ਨਾਲ ਮਿਲਦੀਆਂ ਨੇ, ਬੜੇ ਭਾਗਾਂ ਨਾਲ ਮਿਲਦੀਆਂ ਨੇ। ਅੱਜ ਉਸ ਪਰਿਵਾਰ ਨੂੰ ਇਹ ਸੇਵਾਵਾਂ ਮਿਲੀਆਂ ਨੇ। ਕਿਉਂਕਿ ਟਾਈਮ ਸਮਾਂ ਜ਼ਿਆਦਾ ਹੋ ਗਿਆ, ਮੈਂ ਇੱਥੇ ਹੀ ਆਪਣੇ ਬੋਲਾਂ ਨੂੰ ਵਿਸਰਾਮ ਦਿੰਦਾ ਹੋਇਆ ਸਾਰੀ ਸੰਗਤ ਦਾ ਭਾਵੇਂ ਬਾਅਦ ਵਿੱਚ ਧੰਨਵਾਦ ਕਰਨਗੇ। ਭਾਈ ਤੁਸੀਂ ਅੱਜ ਭਾਈ ਹਰਮਿੰਦਰ ਨਾਲ, ਭਾਵੇਂ ਗੁਰਪਾਲ ਦੀਆਂ ਦੋ ਦਰਾਣੀਆਂ ਜਠਾਣੀਆਂ ਹੈਗੀਆਂ ਨੇ, ਉਹਨਾਂ ਦਾ ਵੀ ਓਨਾ ਹੀ ਸਤਿਕਾਰ ਹੈ, ਪਰ ਉਹ ਸਾਡੀ ਭੈਣ ਉਹ ਇੱਥੇ ਲੰਗਰ ਵਿੱਚ ਹੋਵੇ ਚਾਹੇ ਉਹ ਮਾਤਾ ਦੀ ਸੇਵਾ ਵਿੱਚ ਹੋਵੇ। ਮੈਂ ਰੋਜ਼ ਫੋਨ ਕਰਨਾ, ਹਸਪਤਾਲ ਚਲੇ ਗਏ ਵੀ ਮੈਂ ਆਵਾਂ, ਨਹੀਂ ਵੀਰ ਜੀ ਤੁਸੀਂ ਘਰ ਦਾ ਵਿਆਹ ਹੈ ਤੁਹਾਡੇ ਹੋ ਕੇ ਹਟਿਆ, ਤੁਸੀਂ ਸਾਂਭੋ, ਕੋਈ ਗੱਲ ਨਹੀਂ।
ਫੋਨ ਕੀਤਾ, ਕਹਿੰਦੇ ਮਾਤਾ ਠੀਕ ਹੋ ਗਈ, ਖਾਣ ਪੀਣ ਕੱਲ੍ਹ ਤੱਕ ਆ ਜਾਊ। ਇਹ ਨਹੀਂ ਪਤਾ ਵੀ ਉਹ ਵਾਹਿਗੁਰੂ ਵਾਹਿਗੁਰੂ ਕਰਕੇ ਜਿਵੇਂ ਦੱਸ ਕੇ ਗਿਆ ਨਾ, ਹਰਮਿੰਦਰ ਸਿੰਘ ਗੁਰਪਾਲ ਨੇ ਦੱਸਿਆ ਵੀ ਡਾਕਟਰ ਸਾਰਾ ਕੁਛ ਹੋ ਗਿਆ, ਵਾਸ਼ਰੂਮ ਜਾ ਕੇ ਆ ਗਏ, ਤੁਰ ਕੇ ਆ ਗਏ, ਬਸ ਓਨੇ ਟਾਈਮ ਦੇ ਵਿੱਚ ਆ ਕੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਸਿਉੜੇ ਵਾਲਿਆ, ਧੰਨ ਸਿਉੜੇ ਵਾਲਿਆ, ਤਿੰਨ ਵਾਰੀ ਕਹਿ ਕੇ ਬਸ ਆਏ ਪੰਖ ਉਹ ਪੰਖੇਰੂ ਸੀ ਜਿਹੜਾ ਉਡਾਰੀ ਮਾਰ ਗਿਆ। ਆਓ ਅੱਜ ਉਹ ਮਾਤਾ, ਕਿਉਂਕਿ ਬੈਰਾਗ ਦੇ ਵਿੱਚ ਨਹੀਂ ਜ਼ਿਆਦਾ ਬੋਲਿਆ ਜਾਂਦਾ, ਭਾਵੇਂ ਮੇਰੀ ਮਾਤਾ ਨਹੀਂ ਸੀ ਪਰ ਮੈਂ ਆਪਣੀ ਮਾਤਾ ਤੋਂ ਵੀ ਸੁੱਖਾ। ਮੇਰਾ ਭਰਾ ਬਲਵੀਰ ਸਿੰਘ ਆਸਟ੍ਰੇਲੀਆ ਤੋਂ ਦੋ ਸਾਲ ਪਹਿਲਾਂ ਆਏ, ਇਹ ਕਹਿੰਦਾ ਲੈ ਬਲਵੀਰ ਜੇ ਆ ਜਾਓ, ਕਹਿੰਦੀ ਮੇਰੇ ਹਰਮਿੰਦਰ ਨੇ ਉਵੇਂ ਤੂੰ ਹੈ ਮੇਰਾ ਪੁੱਤ, ਬਹਿ ਜਾ, ਮੈਂ ਤੈਨੂੰ ਗਰਮ ਗਰਮ ਪ੍ਰਸਾਦੇ ਤੈਨੂੰ ਬਣਾ ਕੇ ਖਵਾਊਂ। ਉਹ ਮੇਰੇ ਕਹਿਣ ਦਾ ਮਤਲਬ ਉਹਨੇ ਕਦੇ ਕਿਸੇ ਨੂੰ ਪਰਾਇਆ ਅਤੇ ਆਪਣਾ ਸਮਝਿਆ ਹੀ ਨਹੀਂ ਸੀ। ਐਸੀ ਮਾਂ ਹਰ ਇੱਕ ਨੂੰ ਨਹੀਂ ਮਿਲਣੀ। ਆਪਣੇ ਹੱਥੀਂ ਪ੍ਰਸਾਦੇ ਬਣਾ ਕੇ ਖਵਾਉਂਦੀ ਰਹੀ ਜਿੰਨੇ ਦਿਨ ਇਹ ਰਿਹਾ। ਆਓ ਇਹ ਵੀ ਅੱਜ ਯਾਦ ਕਰਦੇ ਨੂੰ ਕੰਮ ਸੀ ਕਈ, ਇਹਨਾਂ ਨੇ ਜਾਣਾ ਸੀ ਪਰ ਕਹਿੰਦੇ ਵੀ ਮੈਂ ਤਾਂ ਭੋਗ 'ਤੇ ਜ਼ਰੂਰ ਜਾਣਾ। ਉਹ ਇੱਥੇ ਭੋਗ 'ਤੇ ਹਾਜ਼ਰੀ ਲਾ ਰਹੇ ਨੇ। ਔਰ ਸਾਰੀ ਸੰਗਤ ਦਾ ਧੰਨਵਾਦ, ਮੈਂ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਬਾਅਦ 'ਚ ਪ੍ਰਬੰਧ ਕਰਨਗੇ ਜੋ ਅਗਲਾ ਸਮਾਗਮ ਹੈ, ਬਾਬਾ ਜੀ ਨੂੰ ਬੇਨਤੀ ਕਰੀਏ ਕੀਰਤਨ ਕਰਕੇ ਜੋ ਭੋਗ ਦਾ ਸਮਾਂ ਉਹ ਦੇਖਣਗੇ। ਥੋੜ੍ਹਾ ਸਮਾਂ ਆਪ ਸੰਗਤ ਨੇ ਜ਼ਰੂਰ ਸਾਨੂੰ ਦੇਣਾ, ਆਪਾਂ ਜੋ ਉਸ ਦੀਆਂ ਵਿਚਾਰਾਂ ਨੇ ਉਹ ਸਾਰੀਆਂ ਬਾਅਦ ਵਿੱਚ ਕਰਨੀਆਂ ਨੇ। ਸੋ ਦਾਸ ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਚਰਨਜੀਤ ਸਿੰਘ ਜੀ ਨੇ ਦੇਖੋ ਕਿੰਨੀ ਸੋਹਣੀ।